ਇਹ ਜਗਤਾਰ ਸਿੰਘ ਸਿੱਧਵਾਂ ਦੇ ਰਹਿਣ ਵਾਲੇ ਆ, ਇਹਨਾਂ ਨੂੰ ਲੈ ਆਂਦਾ ਥੱਲੇ ਹੁਣ। ਇਹਨਾਂ ਦੀ ਦਰਖਾਸਤਾਂ ਦੋ ਦਿੱਤੀਆਂ ਇਹਨਾਂ ਨੇ, ਉਹ ਅਸੀਂ ਲੈ ਜਾਂਦੇ ਹਾਂ ਸੀਨੀਅਰ ਅਫਸਰਾਂ ਕੋਲੋਂ, ਉਹ ਫਿਰ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰ ਦਿੱਤੀ।
ਉਹ ਕਹਿੰਦੇ
ਮੰਗ ਹੈਗੀ ਸੀ ਇਹਦੀ?
ਜੀ ਹੁਣ ਦਰਖਾਸਤਾਂ ਇਹਨਾਂ ਨੇ ਦਿੱਤੀਆਂ ਜੀ, ਉਹ ਚਲੋ ਪੜ੍ਹੀਆਂ ਨਹੀਂ ਪ੍ਰੋਪਰ ਮੈਂ। ਇੱਕ ਤੇ ਕਹਿੰਦਾ ਕੋਈ ਮਨੋਜ ਕੁਮਾਰ ਖਿਲਾਫ ਆ ਤੇ ਇੱਕ ਜਿਹੜਾ ਕੋਈ ਮੈਡਮ ਉੱਥੇ ਮਿਸਬਿਹੇਵ ਕਰਦੀ ਇਹਨਾਂ ਨਾਲ।
ਸਰ, ਇਹਨਾਂ ਦੇ ਖਿਲਾਫ ਕੋਈ ਪਹਿਲੋਂ ਪਰਚਾ ਵੀ ਦਰਜ ਹੈ ਜਾਂ ਫੈਮਿਲੀ ਮੈਂਬਰ
ਇਹ ਜੇ ਮੈਨੂੰ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਕੋਈ, ਤੇ ਮੈਂ ਹੁਣ ਆਇਆ ਕਰ ਲੈਂਦੇ ਜੀ ਔਰ ਇਨਵੈਸਟੀਗੇਟ।
ਸਰ, ਇੱਕ ਵੇਖਣ ਨੂੰ ਮਿਲਦਾ ਨਸ਼ਿਆਂ ਦੇ ਖਿਲਾਫ ਕਹਿੰਦੇ ਜੇ ਕੋਈ ਆਵਾਜ਼ ਉਠਾਉਂਦਾ ਤੇ ਉਹ ਉਸੇ ਤੇ ਹੀ ਐਕਸ਼ਨ ਹੋ ਜਾਂਦਾ, ਇਹ ਆਵਾਜ਼ ਉਠਾ ਰਹੇ ਨੇ।
ਇਹ ਕਰ ਲੈਂਦੇ ਕਲੀਅਰ ਜੀ, ਇਹਨਾਂ ਦਾ ਜੋ ਮੁੱਦਾ ਉੱਥੇ ਅਫਸਰਾਂ ਕੋਲ ਲੈ ਜਾਂਦੇ ਸੀਨੀਅਰ ਕੋਲ, ਵੈਰੀਫਾਈ ਹੋ ਜਾਊਗਾ ਸਾਰਾ ਜੀ।
ਹਰ ਰੋਜ਼ ਮੈਂ ਤੁਹਾਨੂੰ ਅੱਗੇ ਦੱਸਿਆ ਵੀ ਪੁਲਿਸ ਪ੍ਰਸ਼ਾਸਨ ਸੈਮੀਨਾਰ ਕਰਦਾ ਵੀ ਜੇ ਕੋਈ ਨਸ਼ੇ ਦੇ ਸਬੰਧ ਨਸ਼ਾ ਵੇਚਦਾ ਤੇ ਉਹਦੀ ਕੋਈ ਮਤਲਬ ਇਤਲਾਹ ਦਿੰਦਾ, ਉਹਦਾ ਨਾਂ ਗੁਪਤ ਰੱਖਿਆ ਜਾਊ। ਤੇ ਮੈਂ ਨਸ਼ੇ ਦੇ ਸਬੰਧ ਦੇ ਵਿੱਚ ਸ਼ਰੇਆਮ ਥਾਣੇ ਦੇ ਬੂਹੇ ਅੱਗੇ ਵੀ ਲਿਸਟਾਂ ਲਾਈਆਂ ਤੇ ਬਾਰ-ਬਾਰ ਜਦੋਂ ਵੀ ਕੋਈ ਐਸਐਚਓ ਨਵਾਂ ਆਉਂਦਾ, ਉਹਨੂੰ ਵੀ ਜਾ ਕੇ ਦੱਸੀਦਾ ਵੀ ਆਹ ਬੰਦੇ ਨਸ਼ਾ ਵੇਚਦੇ ਆ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਤੇ ਉਲਟਾ ਮੈਂ ਉਹਨਾਂ ਦੇ ਕਾਰਵਾਈ ਕਰਨ ਦੀ, ਨਸ਼ਾ ਵੇਚਣ ਵਾਲਿਆਂ ਦੇ ਕਾਰਵਾਈ ਕਰਨ ਦੀ ਬਜਾਏ ਐਸਐਚਓ ਮਨੋਜ ਕੁਮਾਰ ਮੇਰੇ ਨਾਲ ਗਲਤ ਸ਼ਬਦਾਵਲੀ ਵਰਤੀ ਤੇ ਆਪਦੇ ਬਾਡੀਗਾਰਡ ਨੂੰ ਕਹਿ ਕੇ ਮੈਨੂੰ ਧੱਕੇ ਮਾਰੇ ਗਏ। ਜੇ ਮੈਂ ਉਹਨੂੰ ਆਖਿਆ ਵੀ ਜਨਾਬ, ਮੈਂ ਤੁਹਾਨੂੰ ਨਸ਼ੇ ਦੇ ਸਬੰਧ 'ਚ ਫਲਾਣੇ ਬੰਦੇ ਦੱਸੇ ਆ ਵੀ ਉਹ ਵੇਚਦੇ, ਕਾਰਵਾਈ ਕਰੋ, ਤੇ ਮੈਨੂੰ ਆਂਹਦਾ ਤੂੰ ਵੱਡਾ ਨਸ਼ਾ ਬੰਦ ਕਰਾਊ। ਤੇ ਇਹ ਕਰਕੇ ਸੈਂਟਰ ਦੇ ਵਿੱਚ ਜਿਹੜੇ ਉਹਨੂੰ ਮੈਨੂੰ ਧੱਕੇ ਮਾਰੇ, ਉੱਥੇ ਹੋਰ ਵੀ ਬੰਦੇ ਮੌਜੂਦ ਸੀ। ਇਹਦੀ ਸਾਰੀ ਇਨਕੁਆਇਰੀ ਕਰਕੇ ਤੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸਾਡੇ ਮਾਣਯੋਗ ਐਸਐਚਓ ਸਾਹਿਬ ਤੇ ਉਹਨਾਂ ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਗੱਲ ਕਰਾਈ ਆ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਮਨੋਜ ਕੁਮਾਰ ਦੇ ਬਾਡੀਗਾਰਡ ਦੇ ਖਿਲਾਫ ਕਾਰਵਾਈ ਕਰਦੇ ਹਾਂ ਤੇ ਤੁਸੀਂ ਥੱਲੇ ਆਓ ਜੀ।
ਟੈਂਕੀ ਤੇ ਕਾਹਤੋਂ ਚੜ੍ਹੇ ਫਿਰ?
ਇਸੇ ਕਰਕੇ ਚੜ੍ਹੇ ਹਾਂ ਤੇ ਵੀ ਇਹ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਹੁਣ ਇਹਨਾਂ ਵਿਸ਼ਵਾਸ ਦਿਵਾ ਕੇ ਐਸਐਚਓ ਸਾਹਿਬ ਤੇ ਐਸਪੀ ਸਾਹਿਬ ਨਾਲ ਗੱਲ ਕਰਾ ਕੇ ਤੇ ਲਿਆਂਦਾ ਵੀ ਅਸੀਂ ਕਾਰਵਾਈ ਕਰਦੇ ਜੀ।
ਕਿਹੜੀ ਟੈਂਕੀ ਤੇ ਕਿੱਥੇ ਚੜ੍ਹੇ ਸੀ ਤੁਸੀਂ ਅੱਜ?
ਤਰਨਤਾਰਨ ਦੁਸਹਿਰਾ ਗਰਾਊਂਡ ਜੀ।
ਤੁਸੀਂ ਕਾਰਵਾਈ ਪੁਲਿਸ ਦੀ ਸੰਤੁਸ਼ਟ ਜੀ ਉਸ ਤੋਂ ਜਾਂ?
ਇਹ ਜੀ ਹੁਣ ਵੇਖੋ, ਜੇ ਕਰਨਗੇ ਤੇ ਠੀਕ ਹੈ, ਫਿਰ ਨਾ ਕਰਨਗੇ ਤੇ ਫਿਰ ਕੋਈ ਹੋਰ ਰਸਤਾ ਅਖਤਿਆਰ ਕਰਾਂਗੇ। ਹੁਣ ਇਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਤੁਸੀਂ ਆਓ ਵੀ ਅਸੀਂ ਕਾਰਵਾਈ ਕਰਦੇ ਹਾਂ।
ਨਹੀਂ, ਹੁਣ ਤੇ ਇਹ ਵਿਸ਼ਵਾਸ ਦਵਾਇਆ, ਥੱਲੇ ਆਏ ਜੋ ਕਿ ਜੇ ਨਹੀਂ ਅਗਰ ਕੋਈ ਤੁਹਾਡੀ ਮਤਲਬ ਕਿ ਸੁਣਵਾਈ ਹੋਈ ਕਿ ਫਿਰ ਦੁਬਾਰਾ ਟੈਂਕੀ ਤੇ ਚੜ੍ਹੋਗੇ ਜਾਂ ਕਿ ਹੋਰ ਕੋਈ ਸੋਚਿਆ ਕਿ
ਫਿਰ ਕੋਈ ਹੋਰ ਕੋਈ ਨਹੀਂ, ਜੋ ਵੀ ਐਕਸ਼ਨ ਕਰਨਾ ਹੈ ਉਹ ਲਿਖਿਆ ਜਾਊਗਾ, ਉਹ ਕਰਾਂਗੇ।